ਅੰਦਰ ਵਖਰੇਵੇਂ ਵੀ ਹੈਗੇ ਨੇ ਔਰ ਉਹਨਾਂ ਵਖਰੇਵਿਆਂ ਉਹ ਅਸੀਂ ਇਸੇ ਕਰਕੇ ਕਹਿੰਦੇ ਹਾਂ ਕਿ ਅਸੀਂ ਵਖਰੇਵਿਆਂ ਨੂੰ ਅੰਦਰ ਬੈਠ ਕੇ ਹੀ ਹੱਲ ਕਰਾਂਗੇ।
ਹਾਂ, ਵਖਰੇਵੇਂ ਕੀ ਨੇ?
ਕਿਹਾ ਕਿ ਇਸ ਸਮੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਹਾਲਤ ਚਿੰਤਾਜਨਕ ਹੈ, ਅਸੀਂ ਉਹਨਾਂ ਦੀ ਬਚਾਉਣਾ ਚਾਹੁੰਦੇ ਹਾਂ। ਇਸ 18 ਤਰੀਕ ਦੀ ਮੀਟਿੰਗ ਬਹੁਤ ਮਹੱਤਵਪੂਰਨ ਮੀਟਿੰਗ ਹੋਏਗੀ, ਜਿਸ 'ਚ ਲਾਜ਼ਮੀ ਤੌਰ ਤੇ ਕੋਸ਼ਿਸ਼ ਕਰਾਂਗੇ ਕਿ ਅਗਲੇ ਕੁਛ ਐਲਾਨ ਹੋ ਸਕਦਾ। ਜੇ ਕਿਤੇ ਇਹ ਪ੍ਰੋਸੈਸ ਉਦੋਂ ਤੁਰ ਪੈਂਦਾ ਤਾਂ ਸ਼ਾਇਦ ਹੁਣ ਤੱਕ ਇਹ ਬਹੁਤ ਢੰਗ ਨਾਲ, ਸਹੀ ਢੰਗ ਨਾਲ ਮੈਚੁਰ ਹੋਇਆ ਹੁੰਦਾ।
Unmute ਉੱਤੇ ਜੁੜੇ ਹੋ ਤੁਸੀਂ ਤਾਂ ਸਾਡੇ ਨਾਲ ਰਮਿੰਦਰ ਪਟਿਆਲਾ ਜੁੜ ਚੁੱਕੇ ਨੇ। ਸਪੋਕਸਮੈਨ ਨੇ, ਅਕਸਰ ਹੀ ਗੱਲ ਕਰਦੇ ਨੇ ਸੰਯੁਕਤ ਕਿਸਾਨ ਮੋਰਚੇ ਦੀ, ਕੋਈ ਵੀ ਗੱਲਬਾਤ ਹੋਵੇ ਰਮਿੰਦਰ ਪਟਿਆਲਾ ਰੱਖਦੇ ਨੇ। ਅੱਜ ਮੀਟਿੰਗ ਹੋਈ ਹੈ ਜਿਹੜੀ 15 ਨੂੰ ਹੋਣੀ ਸੀ, 13 ਨੂੰ ਪਾਤੜਾਂ ਦੇ ਵਿੱਚ ਬੁਲਾਈ ਗਈ ਸੀ। ਤਾਂ ਗੱਲਬਾਤ ਕਰਦੇ ਹਾਂ ਰਮਿੰਦਰ ਪਟਿਆਲਾ ਜੀ, ਕੀ ਗੱਲਬਾਤ ਹੋਈ ਹੈ? ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ, ਕੀ ਸ਼ਹਾਦਤ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਦੀ ਦਾ?
ਬਿਲਕੁਲ ਵੀ ਨਹੀਂ, ਅਸੀਂ ਬਹੁਤ ਸੀਰੀਅਸ ਹਾਂ ਉਸ ਗੱਲ ਲਈ ਔਰ ਅਸੀਂ ਇਹ ਸਮਝਦੇ ਹਾਂ ਕਿ ਜੇ ਇਹ ਵਾਰਤਾ ਜਿਹੜੀ ਜਦੋਂ ਅਸੀਂ ਇਹਨਾਂ ਦਾ ਅੰਦੋਲਨ ਸ਼ੁਰੂ ਹੋਇਆ ਸੀ, ਸਾਡੀ 6 ਮੈਂਬਰ ਕਮੇਟੀ ਲਗਭਗ 22 ਫਰਵਰੀ ਦੀ ਮੀਟਿੰਗ ਚੰਡੀਗੜ੍ਹ ਤੋਂ ਬਣੀ ਹੋਈ ਹੈ। ਜਨਰਲ ਬਾਡੀ ਮੀਟਿੰਗ ਸੀ ਸੰਯੁਕਤ ਕਿਸਾਨ ਮੋਰਚੇ ਦੀ, ਉਦੋਂ ਵੀ ਅਸੀਂ ਦੋਹਾਂ ਫੋਰਮਾਂ ਕੋਲੇ ਚਿੱਠੀ ਪੱਤਰ ਲੈ ਕੇ ਪਹੁੰਚ ਕੀਤੀ ਸੀ। ਜੇ ਕਿਤੇ ਇਹ ਪ੍ਰੋਸੈਸ ਉਦੋਂ ਤੁਰ ਪੈਂਦਾ ਤਾਂ ਸ਼ਾਇਦ ਹੁਣ ਤੱਕ ਇਹ ਬਹੁਤ ਢੰਗ ਨਾਲ, ਸਹੀ ਢੰਗ ਨਾਲ ਮੈਚੁਰ ਹੋਇਆ ਹੁੰਦਾ। ਤੋ ਚੀਜ਼ਾਂ ਨੂੰ ਟਾਈਮ ਲੱਗਦਾ ਹੁੰਦਾ, ਹਰ ਚੀਜ਼ ਨੂੰ ਇੱਕ ਟਾਈਮ ਲੱਗਦਾ, ਪਰ ਦੂਸਰੇ ਪਾਸੇ ਇਹ ਵੀ ਸੱਚ ਹੈ ਕਿ ਡੱਲੇਵਾਲ ਸਾਹਿਬ ਦੀ ਸਥਿਤੀ ਗੰਭੀਰ ਹੈ ਔਰ ਉਸ ਮਾਮਲੇ ਦੇ ਵਿੱਚ ਹੀ ਤਾਂ ਹੀ ਛੇਤੀ ਤੋਂ ਛੇਤੀ ਮੀਟਿੰਗ ਹੈ ਜਿਹੜੀ ਉਹ ਰੱਖੀ ਗਈ ਹੈ ਔਰ ਕਾਲ ਜਿਹੜੀਆਂ ਦੋ ਨੇ ਉਹ ਸਾਂਝੀਆਂ ਕਰ ਦਿੱਤੀਆਂ। ਸੈਂਟਰ ਤੇ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਰੱਖਣ ਦਾ ਵੀ ਵਿਚਾਰ ਹੈ ਜਿਹੜਾ ਉਹ ਫਾਈਨਲ ਹੈ ਲਗਭਗ, ਔਰ ਇਸੇ ਕਰਕੇ ਅੱਜ ਪ੍ਰੈਸ ਕਾਨਫਰੰਸ 'ਚ ਐਲਾਨ ਕੀਤਾ ਗਿਆ ਹੈ। ਔਰ 18 ਤਰੀਕ ਨੂੰ ਪ੍ਰਸਥਿਤੀਆਂ ਦੇ ਉੱਪਰ ਹੋਰ ਅੱਗੇ ਕਿਵੇਂ ਅੱਗੇ ਸਾਂਝੇ ਪ੍ਰੋਗਰਾਮ ਦਿੱਤੇ ਜਾ ਸਕਦੇ ਨੇ, ਉਹਨਾਂ ਦੇ ਉੱਪਰ ਚਰਚਾ ਜਿਹੜੀ ਉਹ ਹੋਏਗੀ।
ਸਭ ਤੋਂ ਅਹਿਮ ਗੱਲ ਹੈ ਖਨੌਰੀ ਤੇ ਸ਼ੰਭੂ ਨੂੰ ਲੈ ਕੇ, ਕੀ ਇਹਨਾਂ ਦੋਵਾਂ ਮੋਰਚਿਆਂ ਦੇ ਉੱਤੇ ਸੰਯੁਕਤ ਕਿਸਾਨ ਮੋਰਚਾ ਆ ਸਕਦਾ ਜਾਂ ਫਿਰ ਜਿਸ ਤਰ੍ਹਾਂ ਦੀਆਂ ਕਨਸੋਹਾਂ ਜਾਂ ਦਰਸ਼ਨਪਾਲ ਜੀ ਦਾ ਕਹਿਣਾ ਹੈ ਕਿ ਟੋਲ ਪਲਾਜ਼ਿਆਂ ਤੇ ਧਰਨੇ ਦਿੱਤੇ ਜਾ ਸਕਦੇ ਨੇ, ਕਾਰਪੋਰੇਟ ਨੂੰ ਘੇਰਿਆ ਜਾ ਸਕਦਾ ਹੈ?
ਦੇਖੋ, ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਚੀਜ਼ਾਂ ਚੱਲ ਰਹੀਆਂ ਨੇ। 18 ਤਰੀਕ ਦੀ ਮੀਟਿੰਗ ਦੇ ਵਿੱਚ ਇਸ ਦੇ ਉੱਪਰ ਜ਼ਿਆਦਾ ਚਰਚਾ ਹੋਏਗੀ। ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਮੋਗਾ ਮਹਾਪੰਚਾਇਤ ਦਾ ਮਤਾ ਹੈ, ਉਹ ਘੱਟੋ ਘੱਟ ਏਕਤਾ ਦੇ ਸੰਬੰਧ ਦੇ ਵਿੱਚ ਮਤਾ, ਉਸ 'ਚ ਲਿਖਿਆ ਹੋਇਆ, ਦਰਜ ਕੀਤਾ ਹੋਇਆ ਕਿ ਜੇ ਪ੍ਰੋਪਰ ਲਾਰਜਰ ਯੂਨਿਟੀ ਹੋਏਗੀ ਤਾਂ ਲਾਰਜਰ ਯੂਨਿਟੀ ਦਾ ਪਹਾੜ ਹਾਲੇ ਚੜ੍ਹਨਾ ਟਾਈਮ ਲੱਗੂਗਾ, ਉਹਦੇ ਲਈ ਵਾਕਈ ਲੰਮੀਆਂ, ਕਿਉਂਕਿ ਅੰਦਰ ਵਖਰੇਵੇਂ ਵੀ ਹੈਗੇ ਨੇ ਔਰ ਉਹਨਾਂ ਵਖਰੇਵਿਆਂ ਨਹੀਂ, ਦੇਖੋ ਮੈਂ ਦੇਖੋ, ਅਸੀਂ ਇਸੇ ਕਰਕੇ ਕਹਿੰਦੇ ਹਾਂ ਕਿ ਅਸੀਂ ਵਖਰੇਵਿਆਂ ਨੂੰ ਅੰਦਰ ਬੈਠ ਕੇ ਹੀ ਹੱਲ ਕਰਾਂਗੇ ਔਰ ਬਕਾਇਦਾ ਰੂਪ 'ਚ ਇਹ ਵੀ ਕੀਤਾ ਵੀ ਬਾਹਰ ਇਹਨਾਂ ਦਾ ਬਿਲਕੁਲ ਜ਼ਿਕਰ ਨਾ ਕੀਤਾ ਜਾਵੇ।
ਹਾਂ, ਵਖਰੇਵੇਂ ਕੀ ਨੇ ਰਮਿੰਦਰ ਪਟਿਆਲਾ ਜੀ? ਹਰ ਵੱਲ। ਹਾਂ,
ਉਹ ਇਸ ਕਰਕੇ ਹੈ ਕਿ ਇਸ ਸਮੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਹਾਲਤ ਚਿੰਤਾਜਨਕ ਹੈ, ਅਸੀਂ ਉਹਨਾਂ ਦੀ ਬਚਾਉਣਾ ਚਾਹੁੰਦੇ ਹਾਂ। ਇਸ ਕਰਕੇ ਕੋਈ ਵਖਰੇਵਾਂ ਨਹੀਂ ਰੱਖਾਂਗੇ, ਵਖਰੇਵੇਂ ਅੰਦਰ ਬੈਠ ਕੇ ਹੱਲ ਕਰਾਂਗੇ, ਜਿੰਨਾ ਵੀ ਨੇੜੇ ਲੱਗ ਸਕਾਂਗੇ ਓਨਾ ਨੇੜੇ ਲੱਗਾਂਗੇ। ਔਰ ਉਸ ਮਾਮਲੇ 'ਚ 18 ਤਰੀਕ ਦੀ ਮੀਟਿੰਗ ਬਹੁਤ ਮਹੱਤਵਪੂਰਨ ਮੀਟਿੰਗ ਹੋਏਗੀ, ਜਿਸ 'ਚ ਲਾਜ਼ਮੀ ਤੌਰ ਤੇ ਕੋਸ਼ਿਸ਼ ਕਰਾਂਗੇ ਕਿ ਅਗਲੇ ਕੁਛ ਐਲਾਨ ਹੋ ਸਕਦੇ ਹੋਣ।
ਠੀਕ। ਤਾਂ ਰਮਿੰਦਰ ਪਟਿਆਲਾ ਜੁੜੇ ਸੀ ਸਾਡੇ ਨਾਲ। ਗੱਲਬਾਤ ਇੱਕ ਵਾਰੀ ਫੇਰ ਸਾਹਮਣੇ ਆਈ ਹੈ, ਵਖਰੇਵੇਂ ਕਿਤੇ ਨਾ ਕਿਤੇ ਮੌਜੂਦ ਨੇ। 18 ਦੀ ਮੀਟਿੰਗ ਵਿੱਚ ਹੋ ਸਕਦਾ ਦੂਰ ਕੀਤੇ ਜਾਣ।